ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kisan Tractorz ਦੇ YouTube channel ਤੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਹਰ ਵਾਰ ਤੁਹਾਡੇ ਲਈ ਕੋਈ ਨਾ ਕੋਈ ਸੈਕਿੰਡ ਹੈਂਡ ਟਰੈਕਟਰ ਲੈ ਕੇ ਆਉਣੇ ਆ। ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਆਪਾਂ ਤੁਹਾਨੂੰ ਜਾਇਜ਼ ਰੇਟ ਦੇ ਵਿੱਚ ਵਧੀਆ ਚੀਜ਼ ਤੇ ਉੱਚਾ ਮਾਡਲ ਟਰੈਕਟਰ ਦਈਏ। ਇਸ ਵਾਰ ਤੁਹਾਡੇ ਲਈ ਇੱਕ ਸਰਪ੍ਰਾਈਜ਼ ਆ। ਮੇਰੇ ਨਾਲ ਇਸ ਵਾਰ ਭਗਵੰਤ ਔਲਖ ਵੀ ਨਾਲ ਨੇ, ਜਿਨ੍ਹਾਂ ਦਾ ਮਿਹਨਤੀ ਜੱਟ ਵਲੌਗ ਚੈਨਲ ਆ। ਇਹ ਵੀ ਦਿੰਦੇ ਨੇ ਆਪ ਦੀ ਇੰਟਰੋ।
ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੇ ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ਆਪਣੀਆਂ ਪਹਿਲਾਂ ਤੋਂ ਵੀਡੀਓ ਆਉਂਦੀਆਂ ਰਹਿੰਦੀਆਂ ਆਪਣੇ ਚੈਨਲ ਤੇ ਮਿਹਨਤੀ ਜੱਟ ਵਲੌਗ। ਤੁਸੀਂ ਉੱਤੇ ਮੰਡੀ ਤੁਸੀਂ ਉੱਤੇ ਜ਼ਿਆਦਾਤਰ ਟਰੈਕਟਰ ਮੰਡੀਆਂ ਦੀ ਵੀਡੀਓ ਦੇਖਦੇ ਹੋ, ਤੇ ਅੱਜ ਆਪਾਂ ਮਲੋਟ ਕਿਸਾਨ ਟਰੈਕਟਰ ਬਾਈ ਹੋਣਾ ਨਾਲ ਵੀਡੀਓ ਰਲ ਕੇ ਬਣਾਵਾਂਗੇ। ਇਹਨਾਂ ਦਾ ਚੈਨਲ ਆ ਜੀ Kisan Tractorz Malout ਦੇ ਨਾਮ ਤੋਂ, ਤੇ ਆਪਣਾ ਜੀ ਮਿਹਨਤੀ ਜੱਟ ਵਲੌਗ। ਬਾਕੀ ਆਪਣੇ ਇੰਸਟਾਗ੍ਰਾਮ ਕਿਸਾਨ ਟਰੈਕਟਰ ਤੇ ਮਿਹਨਤੀ ਜੱਟ ਵਲੌਗ ਇੰਸਟਾਗ੍ਰਾਮ ਪੇਜ ਵੀ ਹੈਗੇ, ਉਹਨਾਂ ਤੇ ਵੀ ਟਰੈਕਟਰਾਂ ਦੀਆਂ ਵੀਡੀਓ ਆਉਂਦੀਆਂ ਰਹਿੰਦੀਆਂ। ਤੇ ਅੱਜ ਅਸੀਂ ਜੋ ਟਰੈਕਟਰ ਤੁਹਾਡੇ ਵਾਸਤੇ ਲੈ ਕੇ ਆਏ ਆ, ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ, ਇੱਕ ਆ ਜੀ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਤੇ ਇਹਦੇ ਨਾਲ ਖੜਾ ਜੀ swaraj ਨੌਂ ਸੌ ਤਰੇਹਠ। ਸੋ ਦੋਵੇਂ ਹੀ ਟਰੈਕਟਰ ਅੱਜ ਦੇ ਟਾਈਮ ਦੇ ਵਿੱਚ ਫੁੱਲ ਕਾਮਯਾਬ ਟਰੈਕਟਰ ਆ। ਕੋਈ ਵੀ ਕੰਮ ਲੈ ਲਓ, ਸੁਪਰ ਸੀਡਰ ਤੋਂ ਲੈ ਕੇ ਜਿਹੜਾ ਵੀ ਹੈਵੀ ਤੋਂ ਹੈਵੀ ਇੰਪਲੀਮੈਂਟ ਹੁੰਦਾ ਖੇਤੀਬਾੜੀ ਦਾ, ਉਹ ਦੋਵੇਂ ਟਰੈਕਟਰ ਚਲਾਉਣ ਦੇ ਵਿੱਚ ਪੂਰੀ ਤਰ੍ਹਾਂ ਸਕਸ਼ਮ ਆ। ਹਾਂਜੀ ਬਾਈ ਜੀ।
ਹਾਂਜੀ, ਜਿਸ ਤਰ੍ਹਾਂ ਭਗਵੰਤ ਜੀ ਨੇ ਦੱਸਿਆ ਹੀ ਆ ਵੀ ਦੋਨੇ ਟਰੈਕਟਰਾਂ ਦੀ ਇੱਕ ਆਪੋ ਆਪਣੀ ਖਾਸੀਅਤ ਆ, ਦੋਨੇ ਚੱਲਣ ਦੇ ਵਿੱਚ ਬਹੁਤ ਵਧੀਆ ਟਰੈਕਟਰ ਆ। ਜੇ ਆਪਾਂ ਨੌ ਸੌ ਤਰੇਹਠ ਦੀ ਗੱਲ ਕਰੀਏ ਤੇ ਡੀਜ਼ਲ ਖਰਚਾ ਇਹਦਾ ਘੱਟ ਆ, ਕੰਮ ਦੇ ਵਿੱਚ ਬਹੁਤ ਵਧੀਆ ਟਰੈਕਟਰ ਆ। ਆਪਾਂ ਪਹਿਲਾਂ ਇਸ ਬਾਰੇ ਹੀ ਗੱਲ ਕਰਦੇ ਆ। ਜਿਹੜਾ ਤੁਹਾਨੂੰ ਪਤਾ ਹੀ ਹੋਊਗਾ ਕਿਸਾਨ ਵੀਰਾਂ ਨੂੰ ਕਿ ਜਿਹੜਾ ਨੌ ਸੌ ਤਰੇਹਠ ਨੌ ਸੌ ਤਰੇਹਠ ਟਰੈਕਟਰ ਆ, ਇਹ ਸੱਠ ਐਚ ਪੀ ਦੇ ਵਿੱਚ ਇਹ ਟਰੈਕਟਰ ਆ ਜਾਂਦਾ। ਇਹ ਟਰੈਕਟਰ ਤਿੰਨ ਸਪੀਡ ਦੇ ਨਾਲ ਇਹ ਟਰੈਕਟਰ ਆਉਂਦਾ। ਤੇ ਜੇ ਆਪਾਂ ਗੱਲ ਕਰਦੇ ਆ ਇਸ ਦੇ ਟਾਇਰਾਂ ਵਗੈਰਾ ਦੀ, ਤਾਂ ਅਗਲੇ ਟਾਇਰ ਇਸ ਦੇ ਸੱਤ ਪੰਜਾਹ ਦੇ ਆਉਂਦੇ ਆ, ਬਿਲਕੁਲ ਨਵੇਂ ਟਾਇਰ ਆ ਇਸ ਮਾਡਲ ਦੇ। ਤੇ ਮਗਰਲੇ ਟਾਇਰਾਂ ਦੀ ਆਪਾਂ ਗੱਲ ਕਰੀਏ ਤੇ ਸੋਲਾਂ ਨੂੰ ਅਠਾਈ ਦੇ ਇਸ ਦੇ ਮਗਰਲੇ ਟਾਇਰ ਆਉਂਦੇ ਆ, ਜੋ ਕਿ ਲਗਭਗ ਹੈਗੇ ਆ ਸੱਤਰ ਕੁ ਪਰਸੈਂਟ।
ਹਾਂਜੀ।
ਤੇ ਜੇ ਆਪਾਂ ਇਹਦੀ ਲਿਫਟ ਕਪੈਸਿਟੀ ਦੀ ਗੱਲ ਕਰਦੇ ਹਾਂ ਤੇ ਲਗਭਗ ਚੌਵੀ ਸੌ ਕੁਇੰਟਲ ਦੇ ਲਗਭਗ ਇਸ ਦੀ ਲਿਫਟ ਕਪੈਸਿਟੀ ਆ।
ਸੁਪਰ ਸੀਡਰ ਵਗੈਰਾ ਆਪਾਂ ਕੋਈ ਵੀ ਹੈਵੀ ਇੰਪਲੀਮੈਂਟ ਵਰਤਣਾ ਚਾਹੁੰਦੇ ਆ ਇੱਥੇ ਤੇ ਆਪਾਂ ਵਧੀਆ ਵਰਤ ਸਕਦੇ ਹਾਂ। ਥ੍ਰੀ ਸਪੀਡ ਦੇ ਨਾਲ ਟਰੈਕਟਰ ਆ ਜਾਂਦਾ। ਥੋੜਾ ਜਿਹਾ ਇਹਦੇ ਵਿੱਚ ਇੱਕ ਡਰਾਬੈਕ ਵੀ ਆ ਵੀ ਜਿਹੜਾ ਇਹਦਾ ਆਪਾਂ ਰਿਵਰਸ ਗੇਅਰ ਆ, ਇਹ ਸਿਰਫ ਲੋ ਤੇ ਮੀਡੀਅਮ ਦੇ ਵਿੱਚ ਚੱਲੂਗਾ, ਹਾਈ ਦੇ ਵਿੱਚ ਇਹਦਾ ਰਿਵਰਸ ਨਹੀਂ ਕੰਮ ਕਰੂਗਾ। ਯਾਨੀ ਕਿ ਲੋ ਦੀਆਂ ਸਪੀਡਾਂ ਦੋ ਰਹਿ ਜਾਂਦੀਆਂ ਨੇ ਤੇ ਜਿਹੜਾ ਆਪਣੇ ਫਾਰਵਰਡ ਦੀਆਂ ਸਪੀਡਾਂ ਉਹ ਕੁੱਲ ਬਾਰਾਂ ਸਪੀਡ ਬਣ ਜਾਂਦੀਆਂ ਨੇ। ਇਹ ਸੀ ਟਰੈਕਟਰ ਨੌ ਸੌ ਤਰੇਹਠ ਦਾ, ਜਿਹੜਾ ਕਿ ਮਾਡਲ ਹੈਗਾ ਦੋ ਹਜ਼ਾਰ ਅਠਾਰਾਂ। ਰੇਟ ਦੀ ਗੱਲ ਕਰਾਂਗੇ ਆਪਾਂ ਅਖੀਰ 'ਚ। ਹੁਣ ਭਗਵੰਤ ਜੀ ਤੁਹਾਨੂੰ ਨੌ ਇਹਦੀ ਛੱਤੀ ਤੀਹ ਬਾਰੇ ਦਿੰਦੇ ਆ ਪੂਰੀ ਜਾਣਕਾਰੀ।
ਹਾਂਜੀ, ਆਪਾਂ ਸਪੈਸ਼ਲ ਐਡੀਸ਼ਨ ਦੀ ਗੱਲ ਕੀਤੀ ਸੀ। ਸੋ ਇਹ ਟਰੈਕਟਰ ਪਹਿਲਾਂ ਤਾਂ ਸਪੈਸ਼ਲ ਐਡੀਸ਼ਨ ਤਾਂ ਬਹੁਤ ਮਿਲ ਜਾਂਦੇ ਆ, ਪਰ ਇਹ ਟਰੈਕਟਰ ਨੀਲੇ ਰੰਗ ਦੇ ਮਗਰਾਡਾਂ ਦੇ ਵਿੱਚ ਆਇਆ ਸੀ। ਬਹੁਤ ਘੱਟ ਟਰੈਕਟਰ ਸੇਲ ਹੋਏ ਸੀ, ਪਰ ਟਰੈਕਟਰ ਬਹੁਤ ਕਾਮਯਾਬ ਸੀ। ਜਿਹੜੇ ਕਿਸਾਨ ਵੀਰ ਨੇ ਟਰੈਕਟਰ ਲੈ ਲਿਆ, ਉਹਨੇ ਉਸ ਤੋਂ ਬਾਅਦ ਵੇਚਿਆ ਨਹੀਂ। ਸੋ ਜਿਸ ਤਰ੍ਹਾਂ ਕਿ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਜਾਂਦਾ ਹੈ, ਸਕਾਈ ਵਾਚ ਦਾ ਫੀਚਰ ਇਹਦੇ ਵਿੱਚ ਆਇਆ ਸੀ, ਸਪੈਸ਼ਲ ਐਡੀਸ਼ਨ ਟਰੈਕਟਰ ਆ। ਇਹ ਟਰੈਕਟਰ ਆਉਂਦਾ ਜੀ ਪਚਵੰਜਾ ਐਚ ਪੀ ਕੈਟਾਗਰੀ ਦੇ ਵਿੱਚ ਤੇ ਟਰਬੋ ਚਾਰਜ ਇਹਦੇ ਵਿੱਚ ਲੱਗਿਆ ਹੁੰਦਾ ਹੈ। ਬਾਕੀ ਟਰੈਕਟਰ ਦੇ ਆਪਾਂ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਹੈਗੇ ਆ ਜੀ ਪੈਂਹਠ ਤੋਂ ਸੱਤਰ ਪੈਸੇ ਤੇ ਪਿਛਲੇ ਟਾਇਰ ਹੋਣਗੇ ਅੱਸੀ ਪਚਾਸੀ ਪੈਸੇ। ਬਾਕੀ ਟਰੈਕਟਰ ਇੰਜਨ, ਗੇਅਰ, ਰੰਗ ਪੇਂਟ ਦਾ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਆਪਾਂ ਕਹਿ ਸਕਦੇ ਹਾਂ ਜੀ। ਜੇਕਰ ਆਪਾਂ ਇਸ ਦੇ ਗੇਅਰ ਬਾਕਸ ਦੀ ਗੱਲ ਕਰਦੇ ਹਾਂ ਤਾਂ ਯੂਜੀ ਗੇਅਰ ਬਾਕਸ ਦੇ ਨਾਲ ਆਉਂਦਾ ਟਰੈਕਟਰ, ਥ੍ਰੀ ਸਪੀਡ ਦੇ ਵਿੱਚ ਆ ਗਿਆ। ਬਾਕੀ ਕਿਸੇ ਵੀ ਤਰ੍ਹਾਂ ਦਾ ਕਿਸਾਨੀ ਖੇਤੀਬਾੜੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਆਪਾਂ ਕੰਮ ਲੈਣਾ ਤਾਂ ਇਹ ਟਰੈਕਟਰ ਹਰ ਫੀਲਡ ਦੇ ਵਿੱਚ ਕਾਮਯਾਬ ਆ। ਸੁਪਰ ਸੀਡਰ ਤੋਂ ਲੈ ਕੇ ਜੇਕਰ ਤੁਸੀਂ ਛੋਟਾ ਕੰਮ ਲੈਂਦੇ ਹੋ ਤਾਂ ਇਸ ਦਾ ਜਿਹੜਾ ਡੀਜ਼ਲ ਦਾ ਖ ਖਪਤ ਆ, ਉਨੀ ਹੀ ਘੱਟ ਹੋ ਜਾਂਦੀ ਆ। ਸੋ ਇਹ ਟਰੈਕਟਰ ਵੀ ਇੱਕ ਬਹੁਤ ਹੀ ਜ਼ਿਆਦਾ ਕਾਮਯਾਬ ਟਰੈਕਟਰ ਆ। ਤੇ ਬਾਕੀ ਹੁਣ ਇਹਨਾਂ ਦੇ ਮਾਡਲ ਦੀ ਤੇ ਰੇਟ ਦੀ ਆਪਾਂ ਦੋਨਾਂ ਟਰੈਕਟਰਾਂ ਦੀ ਗੱਲ ਕਰਦੇ ਹਾਂ।
ਇੱਕ ਭਗਵੰਤ ਜੀ, ਮੈਂ ਪਹਿਲਾਂ ਇਹ ਵੀ ਆਪਾਂ ਕਿਸਾਨ ਵੀਰਾਂ ਨੂੰ ਦੱਸੀਏ ਵੀ ਇਸ ਦੇ ਜਿਹੜੇ ਡੈਕਸ਼ਨਾਂ ਦੀ ਆ, ਇਹਦਾ ਇੱਕ ਆਪਦੀ ਖਾਸੀਅਤ ਵੀ ਆ ਤੇ ਇੱਕ ਇਹਦਾ ਡਰਾਬੈਕ ਵੀ ਆ। ਖਾਸੀਅਤ ਇਹ ਆ ਵੀ ਇਹ ਜ਼ੋਰ ਕਾਫੀ ਲਾ ਦਿੰਦਾ, ਪਰ ਆਵਾਜ਼ ਰਹਿੰਦੀ ਇਹਦੇ 'ਚ ਥੋੜੀ।
ਹਾਂ, ਜਿਹੜਾ ਐਡੈਕਸ਼ਨ ਟਾਈਪ ਇਹਦਾ ਹੁੰਦਾ ਪਿੱਛੋਂ ਹਿੱਸਾ, ਉਹ ਸਲਿੱਪ ਬਹੁਤ ਘੱਟ ਕਰਦਾ। ਜਿਵੇਂ ਐਕਸਲ, ਸਿੱਧੇ ਐਕਸਲ ਵਾਲਾ ਜਿਹੜਾ ਗੇਅਰ ਆ ਜਾਂਦਾ ਟਰੈਕਟਰ ਦਾ, ਉਹ ਨਾ ਸਲਿੱਪ ਜ਼ਿਆਦਾ ਕਰਦਾ, ਪਰ ਇਹ ਸਲਿੱਪ ਨਹੀਂ ਕਰੂਗਾ। ਇਹ ਜਿੰਨਾ ਚੱਲੂਗਾ ਟਰੈਕਟਰ ਅੱਗੇ ਨੂੰ ਹੀ ਚੱਲੂਗਾ, ਕਿਉਂਕਿ ਆਮ ਤੌਰ 'ਤੇ ਆਪਾਂ ਦੇਖਦੇ ਹਾਂ ਜਿਹੜਾ ਟਰੈਕਟਰ ਸਲਿੱਪ ਜ਼ਿਆਦਾ ਕਰੂਗਾ ਉਹ ਡੀਜ਼ਲ ਦੀ ਖਪਤ ਕਿਤੇ ਨਾ ਕਿਤੇ ਜ਼ਿਆਦਾ ਵਧਾ ਦਿੰਦਾ ਹੈ। ਫਿਰ ਉਹਦੇ ਵਿੱਚ ਜਾਂ ਤਾਂ ਆਪਾਂ ਨੂੰ ਕੀ ਕਰਨਾ ਪੈਂਦਾ ਕਿ ਉਹਦੇ ਪਿੱਛੇ ਵੇਟ ਲਾਉਣੇ ਪੈਂਦੇ, ਐਕਸਟਰਾ ਵੇਟ ਲਾ ਕੇ ਜਾਂ ਫਿਰ ਟਾਇਰਾਂ ਦੇ ਵਿੱਚ ਪਾਣੀ ਪਾ ਕੇ ਉਹਦੀ ਉਹ ਜਿਹੜੀ ਕਮੀ ਹੁੰਦੀ ਆ ਉਹਨੂੰ ਪੂਰਾ ਕਰਨਾ ਪੈਂਦਾ। ਤੇ ਜੇ ਇਹਦੇ ਗੱਲ ਕਰੀਏ ਵੀ ਐਡੈਕਸ਼ਨ ਦੀ ਇੱਕ ਨੈਗੇਟਿਵ ਪੁਆਇੰਟ ਕੀ ਆ, ਤਾਂ ਇੱਕ ਤਾਂ ਇਹਦੇ ਵਿੱਚੋਂ ਨੋਰਮਲ ਜੀ ਆਵਾਜ਼ ਆਉਂਦੀ ਰਹਿੰਦੀ ਬੈਕ ਸਾਈਡ ਤੋਂ, ਤੇ ਇੱਕ ਕਿਤੇ ਨਾ ਕਿਤੇ ਬਣ ਜਾਂਦਾ ਕਿ ਗਰਾਰੇ ਜਿਵੇਂ ਚੱਲਦੇ ਆ ਤਾਂ ਉਹਦੇ ਵਿੱਚ ਨਾ ਹਵਾ ਬਣ ਕੇ ਤੇ ਥੋੜ੍ਹੀ ਬਹੁਤ ਲੀਕੇਜ ਹੁੰਦੀ ਰਹਿੰਦੀ ਆ। ਬਾਕੀ ਕਾਮਯਾਬ ਆ, ਉਹਦੇ ਇਹੋ ਜਿਹਾ ਕੋਈ ਜ਼ਿਆਦਾ ਨੁਕਸਾਨ ਵਾਲੀ ਗੱਲ ਵੀ ਨਹੀਂ ਵੀ ਆਪਾਂ ਇਹਨੂੰ ਜਿਵੇਂ ਪਿੱਛੇ ਪਹਿਲਾਂ ਦੇਖਦੇ ਸੀ ਆਪਾਂ ਵੀ ਸਾਰੇ ਟਰੈਕਟਰ ਇੰਡਕਸ਼ਨ ਦੇ ਵਿੱਚ ਹੀ ਆਉਂਦੇ ਸੀ, ਐਚ ਐਮ ਡੀ ਦੇ ਜਿੰਨੇ ਲੈ ਲਈਏ।
ਇੱਕ ਹੋਰ ਇਹ ਟਰਾਲੀ ਤੇ ਜ਼ੋਰ ਵੀ ਬਹੁਤ ਲਾਉਂਦੇ ਆ ਟਰੈਕਟਰ।
ਹਾਂ, ਫਿਰ ਉਹੀ ਆ ਗਿਆ ਨਾ ਵੀ ਸਲਿੱਪ ਨਹੀਂ ਕਰਨਾ ਇਹਨੇ ਟਰੈਕਟਰ ਨੇ, ਜਿੰਨਾ ਜ਼ੋਰ ਲਾਊਗਾ ਅੱਗੇ ਬਸ ਗਾਂਹ ਨੂੰ ਹੀ ਜਾਊਗਾ।
ਹੂੰ
ਤੇ ਬਾਕੀ ਨੌ ਸੌ ਤਰੇਹਠ ਦੀ ਆਪਾਂ ਗੱਲ ਕਰੀਏ ਤਾਂ ਹਾਂ, ਇਹਦੇ ਵਿੱਚ ਵੀ ਕਈ ਵੀਰ ਕਹਿ ਦਿੰਦੇ ਆ ਕਿ ਇਹਦਾ ਪਿੱਛੋਂ ਨਾ ਭਾਰਾ ਚੱਲਦਾ ਜਾਂ ਕਿਵੇਂ ਵੀ ਆ।
ਗੱਲ ਕਰ, ਪਲੈਨਟਰੀ ਡਰਾਈਵ ਨਾਲ ਇਹ ਆ ਜਾਂਦਾ ਟਰੈਕਟਰ।
ਸੋ ਹੁਣ ਉਹ ਡਾਊਟ ਨਹੀਂ ਰਹਿ ਗਿਆ। ਹੁਣ ਜਿੰਨੇ ਵੀ ਨਵਾਂ ਅੱਠ ਸੌ ਪਚਵੰਜਾ ਵੀ ਜਿਹੜਾ ਆ ਰਿਹਾ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਲਾਂਚ ਕਰਨ ਜਾ ਰਿਹਾ ਸਵਰਾਜ, ਲੀਕ ਤਾਂ ਹੋ ਗਈਆਂ ਉਹਦੀਆਂ ਫੋਟੋ ਵਗੈਰਾ ਦਾ ਪਲੇਟਫਾਰਮ ਵੀ ਬਦਲਤਾ, ਸੇਮ ਗੇਅਰ ਬਾਕਸ ਦੇ ਵਿੱਚ ਹੀ ਉਹ ਆ ਰਿਹਾ, ਪਲੈਂਟਰੀ ਡਰਾਈਵ ਦੇ ਵਿੱਚ ਹੀ ਉਹ ਆਊਗਾ। ਤੇ ਹੁਣ ਕੋਈ ਉਹ ਉਹ ਵੀ ਨਹੀਂ ਰਹਿ ਗਿਆ
ਜੇ ਆਪਾਂ ਸਿੱਧੇ ਜਿਹੇ ਸ਼ਬਦਾਂ 'ਚ ਆਪਾਂ ਲਾ ਕੇ ਚੱਲੀਏ ਤੇ ਸਮਝ ਲਓ ਵੀ ਨੌ ਸੌ ਤਰੇਹਠ ਨੂੰ ਅੱਠ ਸੌ ਪਚਵੰਜਾ 'ਚ ਲਾਂਚ ਕਰ ਰਹੇ ਆ, ਜਿਹੜਾ ਹੁਣ ਜਲਦੀ ਸ਼ਾਇਦ ਜੂਨ ਜਾਂ ਜੁਲਾਈ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ, ਏਜੰਸੀਆਂ ਵਿੱਚ ਆ ਰਿਹਾ।
ਅੱਠ ਸੌ ਪਚਵੰਜਾ ਦੇ ਵਿੱਚ, ਹਾਂ ਦੇਖਣ ਨੂੰ ਮਿਲੂਗਾ। ਹੂੰ
ਇਹੀ ਪਲੇਟਫਾਰਮ ਆ ਰਿਹਾ, ਇਹੀ ਪਲੈਨਟਰੀ ਡਰਾਈਵ ਹਿੱਸਾ ਆ ਰਿਹਾ, ਇਹੀ ਗੇਅਰ ਬਾਕਸ ਆ ਰਿਹਾ, ਜਾਣੀ ਕਿ ਲਗਭਗ ਸਾਰਾ ਸੇਮ ਨੌ ਸੌ ਤਰੇਹਠ ਨੂੰ ਪਹਿਲਾਂ ਸਮਝ ਲਓ ਸਵਰਾਜ ਨੇ ਇਹਨੂੰ ਟੈਸਟਿੰਗ ਸਟੇਜ ਤੇ ਲਾਂਚ ਕੀਤਾ, ਟੈਸਟ 'ਚ ਦੇਖਿਆ ਵੀ ਨੌ ਸੌ ਤਰੇਹਠ ਪੂਰਾ ਕਾਮਯਾਬ ਰਿਹਾ। ਹੁਣ ਇਹੀ ਚੀਜ਼ਾਂ ਸਾਰੀਆਂ ਅੱਠ ਸੌ ਪਚਵੰਜਾ 'ਚ ਲੈ ਕੇ ਆ ਰਹੇ ਆ।
ਹਾਂਜੀ ਹੂੰ
ਇੱਕ ਭਗਵੰਤ ਜੀ, ਕੰਪਨੀ ਨੂੰ ਥੋੜਾ ਡਰ ਵੀ ਹੁੰਦਾ ਵੀ ਆਪਾਂ ਜਿਹੜਾ ਆਪਣਾ ਰਨਿੰਗ ਮਾਡਲ ਉਹਦੇ ਵਿੱਚ ਜ਼ਿਆਦਾ ਟੈਸਟ ਨਾ ਕੀਤਾ ਜਾਵੇ।
ਜ਼ਿਆਦਾ ਟੈਸਟ ਨਾ ਕਰੀਏ, ਕਿਉਂਕਿ ਅੱਠ ਸੌ ਪਚਵੰਜਾ ਸ਼ੁਰੂ ਤੋਂ ਲੈ ਕੇ ਹੀ ਪਸੰਦ ਬਣਿਆ ਹੋਇਆ ਕਿਸਾਨ ਵੀਰਾਂ ਨੂੰ।
ਹਾਂ ਹਾਂ ਵੀ ਇੱਕ ਉਹਦੀ ਵਿਕਰੀ ਬਹੁਤ ਰਹੀ ਆ ਉਸ ਮਾਡਲ ਦੇ ਵਿੱਚ, ਕੰਪਨੀ ਥੋੜਾ ਟੈਸਟ ਕਰਨ ਤੋਂ ਡਰਦੀ, ਨਵੀਆਂ ਚੀਜ਼ਾਂ ਲਾਉਣ ਤੋਂ ਡਰਦੀ ਆ।
ਹੂੰ
ਇਸ ਕਰਕੇ ਉਹਨਾਂ ਨੇ ਇੱਕ ਮਾਡਲ ਹੋਰ ਲਾਂਚ ਕਰਕੇ ਨੌ ਸੌ ਤਰੇਹਠ ਦੇ ਨਾਮ ਤੋਂ ਲਾਂਚ ਕੀਤਾ। ਇਹਦੇ 'ਚ ਇਹ ਚੀਜ਼ਾਂ ਸਾਰੀਆਂ ਟੈਸਟ ਕੀਤੀਆਂ, ਜਦੋਂ ਪਤਾ ਲੱਗਾ ਵੀ ਇਹ ਸਭ ਕਾਮਯਾਬ ਆ, ਉਸ ਤੋਂ ਬਾਅਦ ਇਹ ਉਹਨਾਂ ਨੇ ਅੱਠ ਸੌ ਪਚਵੰਜਾ 'ਚ ਦਿੱਤਾ।
ਬਾਕੀ ਜਿਹੜੇ ਵੀਰ ਨੇ ਇਹ ਟਰੈਕਟਰ ਚਲਾਇਆ ਨਾ, ਉਹਨੂੰ ਉਸ ਦੀ ਖਾਸੀਅਤ ਜ਼ਿਆਦਾ ਪਤਾ ਹੈ। ਬਾਕੀ ਡਰਨ ਦੀ ਲੋੜ ਨਹੀਂ ਹੁੰਦੀ, ਟਰੈਕਟਰ ਵਧੀਆ ਹੁੰਦਾ ਹੈ, ਚੀਜ਼ ਦਾ ਵਰਤਣ ਤੋਂ ਬਾਅਦ ਹੀ ਪਤਾ ਲੱਗਦਾ। ਤੇ ਹੋਲੈਂਡ ਦਾ ਤਾਂ ਆਪਾਂ ਨੂੰ ਪਤਾ ਹੀ ਆ ਕਿ ਕਿਸੇ ਵੀ ਕਿੱਤੇ ਦੇ ਵਿੱਚ ਲੈ ਲਈਏ ਜਾਂ ਕਿਸਾਨ ਜਿਹੜੇ ਨੇ ਹੋਲੈਂਡ ਚਲਾ ਲਿਆ, ਉਹ ਹੋਲੈਂਡ ਹੀ ਲਊਗਾ ਦੁਬਾਰਾ ਤੋਂ। ਜਿਵੇਂ ਕਿ ਫਾਰਮ ਟਰੈਕ ਸੱਠ ਦੀ ਗੱਲ ਕਰੀਏ ਤਾਂ ਉਹ ਵੀ ਇੱਕ ਆਪਦੀ ਥਾਂ ਤੇ ਪਹਿਚਾਣ ਬਣੀ ਹੋਈ ਆ।
ਉਹਦੀ ਉਹਦੀ ਇੱਕ ਆਪਦੀ ਫੈਨ ਫੋਲੋਇੰਗ ਆ, ਜਿਹੜਾ ਬੰਦਾ ਸੱਠ ਲੈਂਦਾ ਉਹ ਉਹੀ ਚਲਾਊਗਾ।
ਹਾਂ, ਉਹ ਸੱਠ ਹੀ ਲਊਗਾ, ਉਹ ਹੋਰ ਕਿਸੇ ਟਰੈਕਟਰ ਵੱਲ ਨਹੀਂ ਜਾਂਦਾ। ਸੋ ਚਲੋ ਜ਼ਿਆਦਾ ਟਾਈਮ ਨਹੀਂ ਲੈਂਦੇ ਆਪਾਂ, ਇਹਨਾਂ ਦੇ ਰੇਟ ਦੀ ਗੱਲ ਕਰਦੇ ਹਾਂ। ਤੇ ਬਾਕੀ ਨੰਬਰ ਆਪਣਾ ਡਿਸਪਲੇ ਤੇ ਚੱਲੀ ਜਾਂਦਾ, ਤੁਸੀਂ ਇਹ ਟਰੈਕਟਰ ਲੈਣ ਵਾਸਤੇ ਫੋਨ ਕਰ ਸਕਦੇ ਹੋ। ਇਹ ਮਾਡਲ ਆ ਜੀ ਚੌਦਾਂ, ਤੇ ਤੋਹਫਾ ਰੇਟ ਦੇ ਦਿਓ ਜੀ ਅੱਜ ਕਿਸਾਨਾਂ ਨੂੰ।
ਇਹ ਆਪਾਂ ਚਾਰ ਲੱਖ ਨੱਬੇ ਹਜ਼ਾਰ ਰੁਪਇਆ ਇਸ ਦਾ ਰੇਟ ਹੈ ਜੀ। ਬਾਕੀ ਕੋਸ਼ਿਸ਼ ਕਰਾਂਗੇ ਜਿਹੜਾ ਮੇਰਾ ਵੀਰ ਭਰਾ ਕੋਈ ਦੂਰੋਂ ਚੱਲ ਕੇ ਆਊਗਾ ਉਹਦਾ ਮਾਨਤਾਨ ਵੀ ਜ਼ਰੂਰ ਕਰਾਂਗੇ। ਸਪੈਸ਼ਲ ਐਡੀਸ਼ਨ ਦਾ ਰੇਟ ਆਪਾਂ ਚਾਰ ਨੱਬੇ ਰੱਖਿਆ। ਮਾਡਲ ਇਹ ਹੈਗਾ ਦੋ ਹਜ਼ਾਰ ਚੌਦਾਂ, ਨੰਬਰ ਇਹਦਾ ਹੈਗਾ ਰਾਜਸਥਾਨ ਦਾ ਆਰ ਜੇ ਤੇਰਾਂ, ਗੰਗਾਨਗਰ ਦਾ ਨੰਬਰ ਆ। ਐਨ ਓ ਸੀ ਅਵੇਲੇਬਲ ਆ। ਜੇ ਕੋਈ ਮੇਰਾ ਵੀਰ ਇਹਨੂੰ ਹਰਿਆਣੇ ਦਾ ਜਾਂ ਪੰਜਾਬ ਦਾ ਕੋਈ ਕਿਸਾਨ ਲੈਣਾ ਚਾਹੂਗਾ, ਆਪਾਂ ਉਹਨਾਂ ਨੂੰ ਐਨ ਓ ਸੀ ਵੀ ਕਢਵਾ ਕੇ ਦੇ ਦਾਂਗੇ।
ਐਨ ਓ ਸੀ ਲੈ ਕੇ ਦੇਵਾਂਗੇ, ਬਾਕੀ ਜੋ ਤੁਸੀਂ ਨਾਮ ਕਰਵਾਉਣਾ, ਨੰਬਰ ਲਵਾਉਣਾ, ਉਹ ਖਰਚਾ ਤੁਹਾਡਾ ਆਪਦਾ ਹੋਊਗਾ। ਐਨ ਓ ਸੀ ਅਸੀਂ ਮੌਕੇ 'ਤੇ ਤੁਹਾਨੂੰ ਯਾਨੀ ਕਿ ਜਿੰਨਾ ਵੀ ਟਾਈਮ ਲੱਗੂਗਾ ਉਹ ਤੁਹਾਨੂੰ ਅਸੀਂ ਲੈ ਕੇ ਦੇਵਾਂਗੇ। ਤੇ ਇਹ ਆ ਗਿਆ ਜੀ ਨੌ ਸੌ ਤਰੇਹਠ ਮਾਡਲ ਦੋ ਹਜ਼ਾਰ ਅਠਾਰਾਂ, ਤੇ ਕੀਮਤ ਸ਼ਹਿਬਾਜ਼ ਜੀ?
ਇਹਦਾ ਰੇਟ ਆ ਤੁਹਾਨੂੰ ਆਪਾਂ ਉਹ ਦਵਾਂਗੇ ਵੀ ਅੱਠ ਸੌ ਪਚਵੰਜਾ ਨਾਲੋਂ ਵੀ ਘੱਟ, ਚੁਤਾਲੀ ਦੇ ਰੇਟ ਨਾਲੋਂ ਵੀ ਘੱਟ ਟਰੈਕਟਰ ਦੇ ਦੇਣਾ ਆਪਾਂ ਤੁਹਾਨੂੰ। ਤੁਹਾਨੂੰ ਫੀਚਰ ਤੁਹਾਨੂੰ ਦੱਸ ਹੀ ਦਿੱਤੇ ਆ, ਕੰਮ ਅੱਠ ਸੌ ਪਚਵੰਜਾ ਨਾਲੋਂ ਵੀ ਵੱਧ ਕਰੂਗਾ, ਤੇਲ ਖਰਚਾ ਉਹਦੇ ਨਾਲੋਂ ਘੱਟ ਰਹੂਗਾ। ਮਾਡਲ ਇਹ ਹੈਗਾ ਦੋ ਹਜ਼ਾਰ ਅਠਾਰਾਂ, ਰੇਟ ਆਪਾਂ ਇਸ ਦਾ ਰੱਖਿਆ ਤਿੰਨ ਲੱਖ ਨੱਬੇ ਹਜ਼ਾਰ ਰੁਪਇਆ ਸਿਰਫ ਇਸ ਦਾ ਰੇਟ ਆ।
ਇਸ ਦੇ ਜੇ ਮੈਂ ਨੰਬਰ ਦੀ ਗੱਲ ਕਰਾਂ ਤੇ ਨੰਬਰ ਇਹ ਹੈਗਾ ਆਂਧਰਾ ਪ੍ਰਦੇਸ਼ ਦਾ, ਏ ਪੀ ਐਸ ਦਾ ਨੰਬਰ ਆ। ਪਰ ਡਰਨ ਘਬਰਾਉਣ ਦੀ ਕੋਈ ਲੋੜ ਨਹੀਂ, ਕਿਉਂਕਿ ਜੋ ਤੁਸੀਂ ਜਦੋਂ ਤੁਸੀਂ ਕਿਸਾਨ ਟਰੈਕਟਰ ਤੇ ਵਿਜ਼ਿਟ ਕਰੋਗੇ, ਤੁਹਾਨੂੰ ਡਾਕੂਮੈਂਟ ਵਗੈਰਾ ਸਭ ਕੰਪਲੀਟ ਮਿਲਣਗੇ। ਇਸ ਦੀ ਆਰ ਸੀ ਉਨੱਤੀ ਨੰਬਰ, ਤੀਹ ਨੰਬਰ ਫਾਰਮ ਨਾਲ ਕਸਟਮਰ ਦਾ I D proof ਤੱਕ ਤੁਹਾਨੂੰ ਨਾਲ ਮਿਲੂਗਾ। ਸਾਡੇ ਵੱਲੋਂ ਆਪਦੀ ਤੁਹਾਨੂੰ ਇੱਕ ਰਸੀਦ ਕੱਟ ਕੇ ਦਿੱਤੀ ਜਾਊਗੀ, ਤੁਸੀਂ ਉਸ ਵੱਲੋਂ ਬੇਫਿਕਰ ਰਹੋਗੇ। ਕਾਪੀ ਕਾਗਜ਼ਾਂ ਦੀ ਜ਼ਿੰਮੇਵਾਰੀ ਅੱਜ ਨਹੀਂ, ਅੱਜ ਤੋਂ ਆਉਣ ਵਾਲੇ ਦਸ ਸਾਲਾਂ ਤੱਕ ਵੀ ਸਾਡੀ ਰਹੂਗੀ।
ਤੇ ਬਾਕੀ ਜੇਕਰ ਟਰੈਕਟਰ ਦੇ ਇੰਜਨ ਗੇਅਰ ਦੀ ਗੱਲ ਕਰੀਏ, ਸਾਡੇ ਵੱਲੋਂ ਸਾਡੀ ਚੀਜ਼ ਸਿਉਣਾ ਹੁੰਦੀ ਆ। ਬਾਕੀ ਜਦੋਂ ਤੁਸੀਂ ਇੱਥੇ ਸਾਡੇ ਕੋਲੇ ਵਿਜ਼ਿਟ ਕਰਦੇ ਹੋ, ਆਪਦਾ ਟਰੈਕਟਰ ਨੂੰ ਚੰਗੀ ਤਰ੍ਹਾਂ ਚਲਾ ਕੇ ਚੈੱਕ ਕਰਕੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਜੋ ਆ ਤੁਹਾਡੀ ਆ। ਬਾਕੀ ਕਈ ਵੀਰ ਕਹਿ ਦਿੰਦੇ ਆ ਕਿ ਜਿਵੇਂ ਟਰੈਕਟਰ ਇੱਥੋਂ ਲੈ ਕੇ ਗਏ ਆ, ਉਸ ਤੋਂ ਬਾਅਦ ਜਾ ਕੇ ਆਪਾਂ ਨੂੰ ਨਹੀਂ ਪਤਾ ਵੀ ਕਿਵੇਂ ਚਲਾਉਂਦਾ ਅਗਲਾ, ਕਿਵੇਂ ਨਹੀਂ। ਉਸ ਤੋਂ ਬਾਅਦ ਜੇ ਕੋਈ ਨੁਕਸ ਨਿਕਲ ਆਵੇ ਤਾਂ ਉਹਦੀ ਸਾਡੀ ਬਿਲਕੁਲ ਜ਼ਿੰਮੇਵਾਰੀ ਨਹੀਂ। ਸਾਡੀ ਜ਼ਿੰਮੇਵਾਰੀ ਆ, ਸਾਡੇ ਕੋਲੇ ਆਓ, ਵਾਹ ਕੇ ਵੇਖਣਾ ਟਰੈਕਟਰ, ਵਾਹ ਕੇ ਵੇਖ ਲਓ, ਉਸ ਤੋਂ ਬਾਅਦ ਟਰੈਕ ਹਾਂ ਉਸ ਤਰ੍ਹਾਂ ਕਰਕੇ ਲਓ, ਕਿਉਂਕਿ
ਜਿਸ ਤਰ੍ਹਾਂ ਕਿਸਾਨ ਨੂੰ ਸੰਤੁਸ਼ਟੀ ਮਿਲਦੀ, ਉਸ ਤਰ੍ਹਾਂ ਉਹ ਆਪਦਾ ਚੈੱਕ ਕਰ ਸਕਦਾ। ਕਾਪੀ ਕਾਗਜ਼ਾਂ ਦੀ ਸਾਡੀ ਜ਼ਰੂਰ ਜ਼ਿੰਮੇਵਾਰੀ ਆ, ਅੱਜ ਤੋਂ ਸਾਲ, ਦੋ ਸਾਲ, ਪੰਜ ਸਾਲ, ਦਸ ਸਾਲ ਤੱਕ।
ਹਾਂਜੀ
ਕਾਪੀ ਕਾਗਜ਼ਾਂ 'ਚ ਅਗਰ ਕੋਈ ਤੁਹਾਨੂੰ ਦੋ, ਚਾਰ, ਪੰਜ ਸਾਲਾਂ ਬਾਅਦ ਵੀ ਕੋਈ ਡਾਊਟ ਲੱਗਦਾ, ਉਹਦੇ ਲਈ ਅਸੀਂ ਤਾਂ ਵੀ ਬੈਠੇ ਹਾਂ। ਤੇ ਪਰ ਮਸ਼ੀਨਰੀ ਜਿਹੜਾ ਇੱਕ ਲੋਹਾ ਵਾ, ਇਹ ਤੁਸੀਂ ਆਪ ਚੈੱਕ ਕਰਕੇ ਲੈਣਾ।
ਹੂੰ ਕਿਉਂਕਿ ਹਾਂਜੀ ਇਹਦਾ ਕੋਈ
ਕਈ ਵਾਰ ਚੀਜ਼ ਏਜੰਸੀ 'ਚ ਆਉਂਦੀ ਵੀ ਦੂਜੇ ਦਿਨ ਭਗਵੰਤ ਜੀ ਖੁੱਲ ਜਾਂਦੀ ਹੈ, ਖੁੱਲ ਜਾਂਦੀ ਹੈ।
ਖੋਲ੍ਹ ਜਾਂਦੀ ਖੋਲ੍ਹ ਜਾਂਦੀ ਬਹੁਤ ਵੇਖੇ ਆ ਜੀ।
ਹਾਂ, ਬਹੁਤ ਕੇਸ ਤੁਹਾਡੇ ਸਾਹਮਣੇ ਆਉਂਦੇ ਆ।
ਹਾਂ
ਪਰ ਆਪਦੇ ਵੱਲੋਂ ਸਾਨੂੰ ਜੋ ਕਮੀ ਲੱਗਦੀ, ਅਸੀਂ ਆਪਦੀ ਕਢਾਈ ਹੁੰਦੀ ਕਮੀ ਸਾਰੀ ਆਪਦੇ ਵੱਲੋਂ, ਆਪਣੇ ਵੱਲੋਂ ਸਭ ਅਸੀਂ ਬੈਸਟ ਕਰਨ ਦਾ ਕੋਸ਼ਿਸ਼ ਕਰ ਆਪਣੇ ਵੱਲੋਂ ਅਸੀਂ ਸਾਰੀ ਬੈਸਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਾਕੀ ਫਿਰ ਵੀ ਤੁਸੀਂ ਆਪਦੇ ਵੱਲੋਂ ਚੀਜ਼ ਇਹਨੂੰ ਚੰਗੀ ਤਰ੍ਹਾਂ ਚੈੱਕ ਕਰੋ, ਚਲਾਓ, ਤੇ ਕਾਪੀ ਕਾਗਜ਼ਾਂ ਵੱਲੋਂ ਤੁਹਾਨੂੰ ਦੱਸਿਆ ਹੀ ਆਪਾਂ ਉਹ ਬੈਠੇ ਹਾਂ।
ਠੀਕ ਆ ਜੀ। ਤੇ ਇਹ ਟਰੈਕਟਰ, ਬਾਕੀ ਇਸ ਤੋਂ ਇਲਾਵਾ ਵੀ ਆਪਣੇ ਕੋਲ ਟਰੈਕਟਰ ਖੜੇ ਹੁੰਦੇ ਆ, ਤੀਹ ਤੋਂ ਪੈਂਤੀ ਟਰੈਕਟਰ ਹੁੰਦੇ ਆ। ਤੁਸੀਂ ਕਿਸੇ ਵੀ ਟਾਈਮ, ਹਫਤਾ ਸਾਰਾ ਹਫਤਾ ਹੀ ਅਸੀਂ ਇੱਥੇ ਮਲੋਟ ਕਿਸਾਨ ਟਰੈਕਟਰ ਤੇ ਆਪਣੀ ਬਠਿੰਡਾ ਰੋਡ ਤੇ ਸ਼ਾਪ ਆ ਜੀ। ਲੋਕੇਸ਼ਨ ਆ ਜਿਹੜੀ, ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਆਪਣੀ ਲੋਕੇਸ਼ਨ ਵੀ ਆਉਂਦੀ ਆ, ਤੁਸੀਂ ਸਰਚ ਕਰਕੇ ਆਪਣੇ ਕੋਲੇ ਆ ਸਕਦੇ ਹੋ। ਬਾਕੀ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰਨਾ, ਕਿਉਂਕਿ ਕਈ ਵਾਰ ਟਰੈਕਟਰ ਜਦੋਂ ਤੁਸੀਂ ਆਉਣੇ ਤਾਂ ਉਸ ਟਾਈਮ ਤੱਕ ਸੇਲ ਹੋ ਜਾਂਦਾ, ਤਾਂ ਫਿਰ ਰਸਤੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ, ਜਿਵੇਂ ਮੰਨ ਕੇ ਚੱਲੋ ਵੀ ਆਉਣ ਜਾਣ ਤੇ ਖਰਚਾ ਹੁੰਦਾ ਤਾਂ ਉਹ ਨਾ ਪਵੇ। ਤੁਸੀਂ ਫੋਨ ਕਰਕੇ ਆਓ, ਜੇਕਰ ਟਰੈਕਟਰ ਮੌਕੇ ਤੇ ਹਾਜ਼ਰ ਹੋਇਆ ਦਵਾਂਗੇ। ਬਾਕੀ ਜਿਹੜੀ ਗੱਲ ਅਸੀਂ ਕਰਾਂਗੇ ਉਹ ਸਹੀ ਨਿਕਲੂਗੀ। ਤੇ ਟਰੈਕਟਰ ਤੁਸੀਂ ਆਪਦੀ ਜ਼ਿੰਮੇਵਾਰੀ ਤੇ ਚੈੱਕ ਕਰਕੇ ਜਾਣਾ। ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲਾਂ ਨੂੰ ਸਬਸਕ੍ਰਾਈਬ ਕਰ ਦਿਓ। ਦੋਵਾਂ ਚੈਨਲਾਂ ਦਾ ਜਿਹੜਾ ਲਿੰਕ ਆ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਤੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦੋਸਤੋ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।